ਅੱਜ ਸਭ ਤੋਂ ਘੱਟ ਪ੍ਰਾਈਸ ਦੇ ਵਿੱਚ ਇਹ ਸੂਟ ਲੈ ਕੇ ਆਏ ਆ ਔਰ ਇਹ ਪ੍ਰਾਈਸ ਸਿਰਫ ਤੁਹਾਨੂੰ ਦੋ ਦਿਨ ਵਾਸਤੇ ਮਿਲੂਗਾ, ਕਿਉਂਕਿ ਕਾਫੀ ਡਿਮਾਂਡ ਸੀ ਕਿ ਕਿਉਂਕਿ ਹਰ ਕੋਈ ਹੈਵੀ ਸੂਟਸ ਹੈਵੀ ਡਿਮਾਂਡ ਦੇ ਵਿੱਚ ਨਹੀਂ ਲੈ ਸਕਦਾ ਔਰ ਕਾਫੀ ਭੈਣਾਂ ਦੇ ਮੈਸੇਜ ਆਏ ਸੀ ਕਿ ਪਲੀਜ਼ ਸਾਨੂੰ ਘੱਟ ਰੇਟ ਦੇ ਵਿੱਚ ਇਹ ਸੂਟ ਦੇ ਦਿਓ, ਅਸੀਂ ਜਾਗੋ ਵਾਸਤੇ ਲਹਿੰਗੇ, ਸ਼ਰਾਰੇ ਜਾਂ ਕੁੜਤੀਆਂ ਬਣਾਉਣੀਆਂ ਨੇ। ਸਿਰਫ ਆਪਾਂ ਦੋ ਦਿਨ ਵਾਸਤੇ ਇਹਦਾ ਪ੍ਰਾਈਸ ਲੈਸ ਕੀਤਾ ਹੈ ਜੀ। ਬਾਰਾਂ ਸੌ ਨੜਿੰਨਵੇਂ ਦੇ ਵਿੱਚ ਤੁਹਾਨੂੰ ਮਿਲ ਜੇਗਾ ਸੂਟ। ਜਲਦੀ ਤੋਂ ਜਲਦੀ ਤੁਸੀਂ ਇਹਨਾਂ ਦੀ ਆਰਡਰ ਜਿਹੜੇ ਉਹ WhatsApp ਤੇ ਕਰ ਸਕਦੇ ਹੋ। ਕਲਰ ਤੁਹਾਨੂੰ ਹਰ ਇੱਕ ਮਿਲ ਜੇਗਾ ਇਹਦੇ ਵਿੱਚ, ਜਿਵੇਂ ਦਾ ਮਰਜ਼ੀ ਤੁਸੀਂ ਲੈ ਸਕਦੇ ਹੋ। ਜਾਗੋ ਵਾਸਤੇ, ਮਹਿੰਦੀ ਵਾਸਤੇ, ਹਲਦੀ ਵਾਸਤੇ, ਜਿਹੜਾ ਵੀ ਤੁਹਾਨੂੰ ਕਲਰ ਚਾਹੀਦਾ ਹੋਇਆ। ਔਰ ਇਹ ਸੈਮੀ ਕਰੇਪ ਦੇ ਵਿੱਚ ਆਉਣਗੇ। ਸੋ ਇਹ ਔਰਗੈਂਜਾ ਦੇ ਸੂਟ ਨੇ। ਜੇ ਤੁਸੀਂ ਬਹੁਤ ਹੀ ਘੱਟ ਰੇਟ ਦੇ ਸੂਟ ਲੈਣਾ ਚਾਹੁੰਦੇ ਔਰੇਂਜ ਦੇ ਔਰ ਸਿੰਪਲ ਸੋਬਰ ਗਰਲਿਸ਼ ਲੁੱਕ ਦੇ, ਤੇ ਇਹ ਵੀ ਆਪਾਂ ਘੱਟ ਰੇਟ 'ਚ ਦੇ ਰਹੇ ਹਾਂ। ਔਰ ਇਹ ਬਨਾਰਸੀ ਸਟਾਈਲ ਨੇ, ਜਿਵੇਂ ਹਲਦੀ ਤੇ ਪਾਉਣ ਵਾਸਤੇ, ਜਾਗੋ ਤੇ ਜਾਂ ਮਹਿੰਦੀ ਤੇ ਪਾਉਣ ਵਾਸਤੇ ਵੀ ਇਹਦੇ ਵਿੱਚ ਸਾਰੇ ਕਲਰ ਅਵੇਲੇਬਲ ਨੇ। ਤੁਸੀਂ ਕੋਈ ਵੀ ਇਹਨਾਂ ਚੋਂ ਸੂਟ ਲੈ ਸਕਦੇ ਹੋ। ਇਹ ਵਿਦਆਊਟ ਦੁਪੱਟਾ ਸੂਟ ਹੋਣਗੇ ਜੋ ਵੀ ਆਪਾਂ ਮੈਂਸ਼ਨ ਕੀਤੇ ਹੋਏ ਨੇ। ਸੋ ਇਹਨਾਂ ਨੂੰ ਤੁਸੀਂ ਸਟਿਚਿੰਗ ਦੇ ਵਿੱਚ ਡਿਜ਼ਾਈਨ ਕਰ ਸਕਦੇ ਹੋ।